2 ਜੂਨ, ਉਹ ਸਮਾਂ ਜਦੋਂ ਝੱਖੜ ਤੋਂ ਪਹਿਲਾਂ ਸੁੰਨ ਪਸਰ ਜਾਂਦੀ ਹੈ, ਜਦੋਂ ਸ਼ੁਰੂਆਤ ਹੁੰਦੀ ਹੈ ਇੱਕ ਮਾੜੇ ਦੌਰ ਦੀ। 2 ਜੂਨ ਦੀ ਉਹ ਸਵੇਰ ਜਦੋਂ ਦੇਸ਼ ਭਰ ਵਿੱਚ ਮੀਡੀਆ ਰਾਹੀਂ ਇਹ ਪ੍ਰਚਾਰ ਕੀਤਾ ਜਾਂਦਾ ਹੈ ਕਿ ਲੰਘੇ ਦਿਨ ਦਰਬਾਰ ਸਾਹਿਬ ਵਿੱਚ ਲੁਕੇ ਅੱਤਵਾਦੀਆਂ ਨੇ ਹੀ ਹਮਲੇ ਦੀ ਸ਼ੁਰੂਆਤ ਕੀਤੀ, ਜਿਹਦੇ ਕਰਕੇ ਮਾਸੂਮਾਂ ਦੀਆਂ ਜਾਨਾਂ ਚਲੀਆਂ ਗਈਆਂ। ਸਰਕਾਰ ਆਉਣ ਵਾਲੇ ਦਿਨਾਂ ਵਿੱਚ ਆਪਣੇ ਵੱਲੋਂ ਕੀਤੀ ਜਾਣ ਵਾਲੀ ਕਾਰਵਾਈ ਲਈ ਦੇਸ਼ ਦੀ ਜਨਤਾ ਵਿੱਚ ਭਿੰਡਰਾਂ ਵਾਲੇ ਜਥੇ ਸਮੇਤ ਅਕਾਲੀਆਂ ਨੂੰ ਦੇਸ਼ ਵਿਰੋਧੀ ਸਾਬਤ ਕਰਨ ਦੀਆਂ ਕੋਸ਼ਿਸ਼ਾਂ ਕਰ ਰਹੀ ਸੀ। ਸਾਰਾ ਮੀਡੀਆ ਸਰਕਾਰ ਦੀ ਬੋਲੀ ਬੋਲਦਾ ਹੈ, ਜਦਕਿ ਸਿੱਖਾਂ ਦੀ ਕਿਧਰੇ ਕੋਈ ਗੱਲ ਵੀ ਨਹੀਂ ਸੀ ਸੁਣ ਰਿਹਾ। ਇੰਦਰਾ ਗਾਂਧੀ ਦਾ ਸੰਬੋਧਨ। ਇੰਦਰਾ ਗਾਂਧੀ ਰਾਤ ਨੂੰ 9 ਵਜੇ ਦੇ ਕਰੀਬ ਟੀਵੀ ਅਤੇ ਰੇਡੀਓ ਰਾਹੀਂ ਦੇਸ਼ ਨੂੰ ਸੰਬੋਧਨ ਕਰਦੀ ਹੈ। ਆਪਣੇ ਭਾਸ਼ਣ ਵਿੱਚ ਉਹ ਪੰਜਾਬ ਦੀ ਗੜਬੜ ਲਈ ਅਕਾਲੀਆਂ ਨੂੰ ਦੋਸ਼ੀ ਠਹਿਰਾਉਂਦੀ ਹੈ ਅਤੇ ਕਹਿੰਦੀ ਹੈ ਕਿ ਸਰਕਾਰ ਉਹਨਾਂ ਦੀਆਂ ਮੰਗਾਂ ਮੰਨਣ ਲਈ ਤਿਆਰ ਸੀ, ਪਰ ਉਹ ਨਹੀਂ ਮੰਨੇ। ਆਪਣੇ ਸੰਬੋਧਨ ਵਿੱਚ ਇੰਦਰਾ ਗਾਂਧੀ ਅਕਾਲੀਆਂ ਨੂੰ ਸ਼ਾਂਤਮਈ ਹੱਲ ਕੱਢਣ ਅਤੇ ਮੁੱਠੀ ਭਰ ਲੋਕਾਂ ਤੋਂ ਸੁਚੇਤ ਰਹਿਣ ਦੀ ਅਪੀਲ ਕਰਦੀ ਹੈ। ਆਪਣੇ ਪੂਰੇ ਭਾਸ਼ਣ ਵਿੱਚ ਇੰਦਰਾ ਗਾਂਧੀ ਦੀ ਕੋਸ਼ਿਸ਼ ਖੁਦ ਨੂੰ ਬੇਕਸੂਰ ਅਤੇ ਅਕਾਲੀਆਂ ਨੂੰ ਹੋਣ ਵਾਲੇ ਖੂਨ ਖਰਾਬੇ ਲਈ ਜ਼ਿੰਮੇਵਾਰ ਠਹਿਰਾਉਣਾ ਸੀ। ਦਰਅਸਲ ਇੰਦਰਾ ਗਾਂਧੀ ਦੇ ਇਸ ਭਾਸ਼ਣ ਦਾ ਮੰਤਵ ਦੇਸ਼ ਵਿੱਚ ਇਹ ਆਮ ਰਾਏ ਬਣਾਉਣਾ ਸੀ ਕਿ ਅਕਾਲੀ ਅਤੇ ਸਿੱਖਾਂ ਵੱਲੋਂ ਪੰਜਾਬ ਦੀਆਂ ਮੰਗਾਂ ਲਈ ਲਾਇਆ ਮੋਰਚਾ ਤਾਂ ਸਿਰਫ ਵਿਖਾਵਾ ਹੈ, ਜਦਕਿ ਅਸਲ ਮਕਸਦ ਤਾਂ ਦੇਸ਼ ਨੂੰ ਤੋੜਨਾ ਸੀ, ਜਿਹਦੇ ਕਰਕੇ ਇਹ ਐਕਸ਼ਨ ਜ਼ਰੂਰੀ ਸੀ। ਜਿਸ ਦੇਸ਼ ਨੂੰ ਆਜ਼ਾਦ ਕਰਵਾਉਣ ਲਈ ਸਿੱਖ ਕੌਮ ਨੇ ਸਭ ਤੋਂ ਵਧੇਰੇ ਕੁਰਬਾਨੀਆਂ ਦਿੱਤੀਆਂ ਅਤੇ 47 ਦੀ ਵੰਡ ਦਾ ਸੰਤਾਪ ਹੰਢਾਇਆ ਸੀ, ਜਿੱਥੇ ਇਸ ਬਦਲੇ ਉਹਨਾਂ ਨੂੰ ਮੂੰਹ ਮੰਗਿਆ ਇਨਾਮ ਮਿਲਣਾ ਚਾਹੀਦਾ ਸੀ, ਉੱਥੇ ਉਹਨਾਂ ਨੂੰ ਹਰ ਵੇਲੇ ਆਪਣੀਆਂ ਮੰਗਾਂ ਤੱਕ ਲਈ ਸੰਘਰਸ਼ ਕਰਨਾ ਪੈ ਰਿਹਾ ਸੀ। ਸਿੱਖਾਂ ਦੀ ਜਿਸ ਬਹਾਦਰੀ ਨੇ ਦੇਸ਼ ਨੂੰ ਆਜ਼ਾਦ ਕਰਾਇਆ, ਉਸੇ ਬਹਾਦਰੀ ਨੂੰ ਆਜ਼ਾਦ ਮੁਲਕ ਦੀ ਸਰਕਾਰ ਨੇ ਸਿੱਖਾਂ ਨੂੰ ਜਰਾਇਮ ਪੇਸ਼ਾ ਕੌਮ ਕਰਾਰ ਦਿੰਦਿਆਂ ਕਿਹਾ ਕਿ ਜੇਕਰ ਰਾਜ ਕਰਨਾ ਤਾਂ ਇਹਨਾਂ ਦੀ ਮੰਨਣੀ ਨਹੀਂ, ਸਗੋਂ ਇਹਨਾਂ ਨੂੰ ਦਬਾ ਕੇ ਰੱਖਣਾ ਹੈ। ਕੈਸਾ ਸਮਾਂ ਹੈ ਨਾ ਕਿ ਉਹ ਸਿੱਖ ਜਿਹੜੇ ਸਦਾ ਦੇਸ਼ ਦੇ ਨਾਲ ਖੜ੍ਹੇ, ਪਰ ਅੱਜ ਜਦ ਉਹਨਾਂ ਦੇ ਸਰਵਉੱਚ ਅਸਥਾਨ ਤੇ ਦੇਸ਼ ਦੀ ਫੌਜ ਵੱਲੋਂ ਹਮਲੇ ਦੀਆਂ ਤਿਆਰੀਆਂ ਹੋ ਰਹੀਆਂ ਸਨ, ਤਾਂ ਦੇਸ਼ ਉਹਨਾਂ ਦੇ ਨਾਲ ਨਹੀਂ, ਸਗੋਂ ਵਿਰੋਧ ਵਿੱਚ ਤਣਿਆ ਹੋਇਆ ਸੀ। ਇਸੇ ਅਕਿਰਤ ਘਣ ਸੋਚ ਦਾ ਨਤੀਜਾ ਸੀ ਇਹ Operation Blue Star.